ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਬਾਣੀ ਭਗਤ ਕਬੀਰ ਜੀ ਕੀ। ਇਨ ਮਾਇਆ ਜਗਦੀਸ਼ ਗੁਸਾਈ, ਤੁਮਰੇ ਚਰਨ ਵਿਸਾਰੇ। ਕਿਚਿੰਤ ਪ੍ਰੀਤ ਨ ਉਪਜੇ ਜਨ ਕੋ, ਜਨ ਕਹਾ ਕਰੇ ਵਿਚਾਰੇ। ਰਹਾਉ। ਧ੍ਰਿਗ ਤਨ ਧ੍ਰਿਗ ਧਨ ਧ੍ਰਿਗੇ ਮਾਇਆ, ਧ੍ਰਿਗ ਧ੍ਰਿਗ ਮਤ ਬੁੱਧ ਫੰਨੀ। ਇਸ ਮਾਇਆ ਕੋ ਦ੍ਰਿੜ ਕਰ ਰਾਖੋ, ਬਾਂਧੇ ਆਪ ਬਚੰਨੀ। ਕਿਆ ਖੇਤੀ ਕਿਆ ਲਿਆ ਦੇਈ, ਪਰਪੰਚ ਝੂਠ ਗਵਾਨਾ। ਕਹੇ ਕਬੀਰ ਤੇ ਅਤ ਵਿਭੂਤੇ, ਆਇਆ ਕਾਲ ਨਿਧਾਨਾ। ਧਰ ਜੀਆਰੇ ਟੇਕ ਤੂ, ਲਾਹੇ ਵਿਡਾਣੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੇ ਰਾਸ। ਆਓ ਭਾਈ ਸਾਰੇ ਮਿਲ ਕੇ ਰੱਬੀ ਬਾਣੀ ਨਾਲ ਆਪਾਂ ਜੁੜੀਏ, ਸੰਸਾਰ 'ਤੇ ਆਉਣਾ ਆਪਣਾ ਸਫਲ ਹੋਵੇ, ਕਾਰਜ ਆਪਣਾ ਰਾਸ ਹੋਵੇ। ਜਿਹੜੇ ਸੰਸਾਰੀ ਕਾਜ ਨੇ, ਕੰਮਕਾਰ ਨੇ, ਉਹ ਭਾਈ ਸਰੀਰ ਕਰਕੇ ਨੇ, ਕਾਜ ਆਤਮਾ ਕਰਕੇ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤੀ ਭਜ ਕੇਵਲ ਨਾਮ। ਕੇਵਲ ਨਾਮ ਮਨ ਨੂੰ ਸਾਧਣਾ ਸ਼ਬਦ ਦੇ ਗਿਆਨ ਨਾਲ, ਸ਼ਬਦ ਦੀ ਸੰਗਤ ਕਰਨੀ, ਇਹਨੂੰ ਸਾਧ ਸੰਗਤੀ ਕਹਿੰਦੇ ਆ ਭਾਈ। ਜਿਹੜੇ ਮਨ ਨੂੰ ਸਾਧ ਲੈਂਦੇ ਨੇ ਉਹ ਦੇਵਲੋਕ ਦੇ ਵਾਸੀ ਬਣ ਜਾਂਦੇ ਨੇ, ਧਿਆਨ ਦੀ ਦੁਨੀਆ ਚਲੇ ਜਾਂਦੇ ਨੇ। ਉੱਥੇ ਜਾ ਕੇ ਫਿਰ ਇਹ ਭਗਤੀ ਸ਼ੁਰੂ ਹੁੰਦੀ ਆ ਆਪਣੀ ਸੱਚਖੰਡ ਦੀ ਅਗਲੀ। ਇੱਥੇ ਭਗਤ ਜੀ ਇਹੀ ਸਮਝਾਉਂਦੇ, ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਪਸਾਰੇ। ਹੇ ਦਾਤਾ ਰਹਿਮਤ ਕਰੋ, ਮਾਇਆ ਦੇ ਵਿੱਚ ਫਸ ਗਏ ਅਸੀਂ, ਹੇ ਜਗਦੀਸ਼ ਗੁਸਾਈ ਤੇਰੇ ਚਰਨ, ਤੇਰੇ ਗੁਣਾਂ ਨਾਲੋਂ, ਬਾਣੀ ਨਾਲੋਂ ਸਾਨੂੰ ਮਾਇਆ ਨੇ ਵਿਸਾਰਤਾ। ਕਿਉਂ ਵਿਸਾਰਤਾ? ਕਿਚਿੰਤ ਪ੍ਰੀਤ ਨ ਉਪਜੇ ਜਨ ਕੋ, ਜਨ ਕੋ ਕਹਾਂ ਕਰੇ ਵਿਚਾਰੇ। ਕੀ ਵਿਚਾਰ ਕਰੀਏ ਤੇਰੇ ਬਾਰੇ, ਸਮਝ ਹੀ ਨਹੀਂ ਆਉਂਦੀ, ਪ੍ਰੀਤੀ ਹੀ ਨਹੀਂ ਪੈਦਾ ਹੁੰਦੀ, ਤੂੰ ਦੀਂਦਾ ਨਹੀਂ ਹੈਗਾ, ਮਾਇਆ ਜਾਣ ਨਹੀਂ ਦਿੰਦੀ ਹੈਗੀ। ਜਿਹੜੇ ਸਾਡੇ ਗਿਆਨ ਇੰਦਰੇ ਨੇ ਉਹ ਮਾਇਆ ਦੇ ਨੇ। ਰਹਾਉ। ਧ੍ਰਿਗ ਤਨ ਧ੍ਰਿਗ ਧਨ ਧ੍ਰਿਗੇ ਮਾਇਆ, ਕਾਹਦਾ ਜਿਉਣਾ ਇਹ ਸਰੀਰ ਸੰਸਾਰੀ ਮਾਇਆ। ਧ੍ਰਿਗ ਧ੍ਰਿਗ ਮਤ ਬੁੱਧ ਫੰਨੀ, ਇੱਕ ਐਸੀ ਮੱਤ ਹੈ, ਆਪਦੇ ਆਪ ਨੂੰ ਵੱਡਾ ਫੰਨੀ ਫਨਕਾਰ ਬਣਨਾ ਚਾਹੁੰਦਾ ਹੈ, ਸੰਸਾਰ 'ਚ ਵਡਿਆਈਆਂ ਭਾਲਦਾ। ਇਹ ਮੱਤ ਨੂੰ ਕੀ ਕਰਾਂਗੇ, ਇਹਦੇ ਉੱਪਰ ਤਾਂ ਕਾਲ ਹੈ ਭਾਈ। ਸਗਲ ਕਾਲ ਕਾ ਕੀਆ ਤਮਾਸ਼ਾ, ਦਸਮ ਪਾਤਸ਼ਾਹ ਸਮਝਾਉਂਦੇ ਨੇ ਭਾਈ।
ਇਸ ਮਾਇਆ ਕੋ ਦ੍ਰਿੜ ਕਰ ਰਾਖੋ ਬਾਂਧੇ ਆਪ ਬਚਨੀ। ਜੇ ਇਹਦੇ ਕੰਨੀ ਦ੍ਰਿੜ ਕਰਕੇ ਇਹਨੂੰ ਰੱਖਦੇ ਹਾਂ, ਇਹ ਆਪਦੇ ਆਪ ਹੀ ਅਸੀਂ ਬੰਨੀ ਜਾਂਦੇ ਹਾਂ। ਮੇਰਿਓ ਮੇਰਿਓ ਸਭੇ ਕਹਿਤ ਹੈ, ਮੇਰਾ ਮੇਰਾ ਕਹਿ ਕੇ ਆਪਾਂ ਰੋਜ਼ ਗੱਠਾਂ ਦੇਈ ਜਾਂਦੇ ਹਾਂ, ਆਪਣੇ ਬਚਨਾਂ ਨਾਲ ਆਪ ਹੀ ਬੰਨੀ ਜਾਂਦੇ ਹਾਂ। ਫਿਰ ਕਿਵੇਂ ਛੁੱਟਾਂਗੇ ਭਾਈ? ਬਾਣੀ ਵਿੱਚ ਸਮਝਾਇਆ ਗਿਆ ਵਾ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਸਤਿਗੁਰੂ ਸਮਝਾਉਂਦੇ ਨੇ ਵੀ ਹੁਕਮ 'ਚ ਹੋਇਆ, ਇਹ ਕਹਿੰਦਾ ਮੈਂ ਕੀਤਾ। ਜੇ ਹੁਣ ਆਪਾਂ ਖੁਦ ਹੀ ਜਾ ਕੇ ਕੋਰਟ ਜਾਂ ਕਚਹਿਰੀਆਂ 'ਚ ਜਾਂ ਕ੍ਰਾਈਮ ਕਰਦੇ ਹਾਂ, ਕਹਿੰਦੇ ਮੈਂ ਕੀਤਾ, ਤਾਂ ਸਜ਼ਾ ਤਾਂ ਫਿਰ ਆਪਾਂ ਨੂੰ ਮਿਲੂਗੀ ਭਾਈ। ਜਬ ਜਾਣੇ ਮੈਂ ਕਿਛ ਕਰਤਾ ਤਬ ਲਗ ਗਰਭ ਜੋਨ ਮੈਂ, ਫਿਰ ਤਾਂ ਗਰਭ ਜੋਨ ਫਿਰ ਕਿਵੇਂ ਜਾਊਗੀ ਆਪਾਂ ਨੂੰ, ਮੁਕਤੀ ਕਿਵੇਂ ਮਿਲੂਗੀ ਫਿਰ ਆਪਾਂ? ਜਬ ਜਾਣੇ ਮੁਝ ਤੇ ਕਛ ਹੋਏ ਤਾਂ ਉਸਕੋ ਸੁੱਖ ਨਹੀਂ ਹੋਏ, ਫਿਰ ਸੁੱਖ ਸਾਗਰ ਕਿਵੇਂ ਪਹੁੰਚੂਗਾ? ਬਾਣੀ ਰੋਜ਼ ਆਪਾਂ ਜਪਜੀ ਸਾਹਿਬ ਵੀ ਪੜ੍ਹਦੇ ਹਾਂ, ਦੁੱਖ ਪਰਹਰ ਸੁਖ ਘਰ ਲੈ ਜਾਏ, ਪਰ ਆਪਾਂ ਸਮਝਦੇ ਨਹੀਂ, ਪੜ੍ਹ ਕੇ ਨਿਕਲ ਜਾਂਦੇ ਹਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਸੰਸਾਰੀ ਸੰਤਾਂ ਦੀ ਗੱਲ ਨਹੀਂ ਹੈਗੀ ਭਾਈ, ਇਹ ਸੰਤ ਲੋਕ ਦੀ ਗੱਲ ਹੈ। ਸ਼ਾਂਤ ਦੁਨੀਆ ਜਿੱਥੇ ਜਨਮ ਮਰਨ ਨਹੀਂ ਹੁੰਦਾ ਹੈਗਾ। ਨਾਨਕ ਬੱਧਾ ਘਰ ਤਹਾਂ ਜਹਾਂ ਮਿਰਤ ਨ ਜਨਮ ਜਰਾ। ਉੱਥੇ ਧਿਆਨ ਕਰਕੇ ਆਪਣਾ ਪਹੁੰਚਣਾ ਵਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਧਿਆਨ ਪਹਿਲਾਂ ਗਿਆਨ ਤਾਂ ਹੋਊ, ਫੇਰ ਹੀ ਧਿਆਨ ਲੱਗੂ। ਗਿਆਨ ਹੀ ਧਿਆਨ ਹੁੰਦਾ। ਸੰਸਾਰੀ ਵੀ ਜੇ ਆਪਾਂ ਨੂੰ ਕੋਈ ਗਿਆਨ ਹੈਗਾ, ਉੱਥੇ ਆਪਣਾ ਧਿਆਨ ਲੱਗਿਆ ਹੁੰਦਾ, ਕਹਿਣ ਦੀ ਲੋੜ ਹੀ ਨਹੀਂ। ਜਿਵੇਂ ਕੰਮਕਾਰ ਵੀ ਕਰਦੇ ਹਾਂ, ਜਿਹਦਾ ਆਪਾਂ ਨੂੰ ਗਿਆਨ ਆ ਉਹਨੂੰ ਕਹਿਣ ਦੀ ਲੋੜ ਥੋੜ੍ਹੀ ਆ। ਜਾਂ ਜੋ ਆਪਾਂ ਦੋ ਚਾਰ ਜਮਾਤਾਂ ਪੜ੍ਹ ਲਈਆਂ, ਕਿਵੇਂ ਭੁੱਲ ਜਾਂਗੇ ਫਿਰ ਆਪਾਂ? ਜਿੰਨੀ ਪੜ੍ਹ ਲਈ ਉਹ ਤਾਂ ਨਹੀਂ ਭੁੱਲਦੇ ਹੈਗੇ, ਪਰ ਆਪਾਂ ਆਪਣੀ ਮੱਤ ਨਾਲ ਤੁਰੇ ਹੋਏ ਹਾਂ। ਇਸ ਮਾਇਆ ਕੋ ਦ੍ਰਿੜ ਕਰ ਰਾਖੋ ਬਾਂਧੇ ਆਪ ਬਚਨੀ। ਆਪਣੇ ਬਚਨਾਂ ਨਾਲ ਆਪ ਹੀ ਬੰਨੇ ਹੋਏ ਹਾਂ। ਨਹੀਂ ਭਾਈ, ਇਹਨੂੰ ਸਮਝਣ ਦੀ ਲੋੜ ਹੈ। ਇਹ ਤਿਆਗ ਹੈ, ਇਹੀ ਭਗਤੀ ਹੈ। ਕਿਆ ਖੇਤੀ ਕਿਆ ਲੇਵਾ ਦੇਈ ਪਰਪੰਚ ਝੂਠ ਗੁਮਾਨੈ। ਪਰਪੰਚ ਹੈ ਸੰਸਾਰ ਬਹੁਤ ਵੱਡਾ। ਕਿਆ ਖੇਤੀ, ਇਹ ਨਾਮ ਦੀ ਖੇਤੀ ਕਰਦੇ ਹਾਂ। ਫਰੀਦਾ ਲੋੜੇ ਦਾਖ ਬਜੋਰੀਆਂ ਕਿੱਕਰ ਬੀਜੇ ਜੱਟ, ਹੰਢੇ ਉਨ ਕਤੈਂਦਾ ਪੈਂਦਾ ਲੋੜੇ ਪੱਟ। ਕੰਡੇ ਬੀਜ ਕੇ ਤੇ ਰੇਸ਼ਮ ਥੋੜ੍ਹੀ ਉੱਥੋਂ ਜਾਂ ਬਜੌਰ ਦੀ ਦਾਖਾਂ ਮਿਲਣੀਆਂ ਨੇ ਆਪਾਂ ਨੂੰ ਭਾਈ। ਕਲਪਨਾ ਬੀਜਦੇ ਹਾਂ, ਫਿਰ ਹੰਕਾਰ ਪੈਦਾ ਹੋ ਜਾਂਦਾ। ਕਹੇ ਕਬੀਰ ਤੇ ਅਤ ਬਗੂਤੇ ਆਇਆ ਕਾਲ ਨਿਦਾਨਾ, ਆ ਗਿਆ ਕਾਲ ਫਿਰ ਭਾਈ, ਓੜਕ ਆ ਗਿਆ ਕਾਲ ਨੇ। ਬਿਰਧ ਪਿਓ ਸੂਝੇ ਨਹੀਂ ਕਾਲ ਪਹੁੰਚਿਓ ਆਣ। ਬਗੂਤੇ ਡੁੱਬ ਗਏ। ਰਾਜਾ ਪਰਜਾ ਸਮ ਕਰ ਮਾਰੇ ਐਸੋ ਕਾਲ ਬਡਾਨੀ ਰੇ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਘੜੀ ਆ ਰਹੀ ਔਖੀ, ਅਸੀਂ ਮਾਇਆ ਦੇ ਗੀਤ ਗਾਈ ਜਾਂਦੇ। ਉਹ ਮਾਇਆ ਸਾਡੇ ਮੰਗਣ ਨਾਲ ਥੋੜ੍ਹੀ ਆਉਂਦੀ ਆ ਭਾਈ। ਜੇ ਸਾਡੇ ਮੰਗਣ ਨਾਲ ਆਉਂਦੀ ਹੈ ਫਿਰ ਕੰਮ ਕਾਰ ਕਾਹਤੇ ਕਰਨੇ ਆਪਾਂ? ਫਿਰ ਤਾਂ ਮੰਗੀ ਲਿਆ ਕਰਾਂਗੇ ਆਪਾਂ। ਨਹੀਂ, ਇਹੀ ਤਾਂ ਬਾਣੀ ਆਪਾਂ ਨੂੰ ਸਮਝਾਉਂਦੀ ਹੈ, ਇਹੀ ਤਾਂ ਆਪਣਾ ਵੱਖਰਾ ਧਰਮ ਹੈ ਸਿੱਖੀ ਇਹ।
ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਈਐ, ਕਦੇ ਵੀ ਜੋੜ ਨਹੀਂ ਆਊਗਾ, ਨਾ ਆਇਆ ਨਾ ਆਊਗਾ। ਆਓ ਸਾਰੇ ਮਿਲ ਕੇ ਇਹ ਆਪਾਂ ਇਹ ਮਾਰਗ 'ਤੇ ਚੱਲੀਏ, ਗੁਰੂ ਭਗਤ ਸਾਹਿਬਾਨਾਂ ਦੇ ਦਰਸਾਏ ਰਾਹ 'ਤੇ ਚੱਲ ਕੇ ਆਪਾਂ ਇਹ ਕਾਲ ਤੋਂ ਮੁਕਤ ਹੋ ਕੇ ਆਪਣੇ ਘਰ ਪਹੁੰਚ ਸਕਦੇ ਹਾਂ। ਸਾਡਾ ਸੰਸਾਰ 'ਤੇ ਆਉਣਾ ਤਾਂਹੀਓ ਸਫਲ ਹੋਊਗਾ। ਨਦੀਆਂ 'ਤੇ ਵਾਹ ਪਵੇ ਸਮੁੰਦਰ ਨਾ ਜਾਣੀਐ। ਨਦੀਆਂ ਨਾਲੇ ਸਮੁੰਦਰ ਨੂੰ ਨਹੀਂ ਜਾਣਦੇ, ਇੱਕ ਦਿਨ ਸਮੁੰਦਰ 'ਚ ਲੈਅ ਹੋ ਜਾਂਦੇ। ਆਪਾਂ ਹੀ ਇੱਕ ਆਤਮਾ ਪਰਮਾਤਮਾ 'ਚ ਲੈਅ ਹੋ ਜਾਂਦੀ ਆ, ਦੇਵਲੋਕ ਪਹੁੰਚ ਜਾਂਦੇ, ਫਿਰ ਆਪਣੀ ਭਗਤੀ ਸ਼ੁਰੂ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।